ਜੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਵੀਡੀਓ ਵੇਖ ਰਹੇ, ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਜੀ ਹੁਣੀ ਸਾਡੇ ਕੋਲ ਪਹੁੰਚੇ ਆ ਪਿੰਡ ਪੰਜਵੜ ਤੋਂ। ਪੰਜਵੜ ਤੋਂ ਪਹੁੰਚੇ ਆ ਜੋ ਇਹਨਾਂ ਦੇ ਪਿੰਡ ਦੇ ਜੋ ਗ੍ਰੰਥੀ ਸਿੰਘ ਆ, ਜੋ ਗਾਜੀ ਸਿੰਘ ਆ, ਔਰ ਉਹਨਾਂ ਨੂੰ ਇਹਨਾਂ ਨੇ ਇੱਕ ਨਿੱਕਾ ਜਿਹਾ ਗਿਫਟ ਦੇਣਾ ਹੈ ਨਾ। ਸਾਰਿਆਂ ਭਰਾਵਾਂ ਨੇ ਰਲ ਕੇ ਸੇਵਾ ਕੀਤੀ ਆ ਵੀ ਚਲੋ ਅਸੀਂ ਵੀ, ਇਹ ਵਿਚਾਰਾ ਸਾਈਕਲ ਤੇ ਜਿੱਦਾਂ ਵੀ ਮਰਜ਼ੀ ਮਿਹਨਤ ਕਰਕੇ ਦੁੱਧ ਲੈ ਕੇ ਆਉਂਦਾ, ਚਾਹੇ ਕੋਈ ਵੀ ਸੇਵਾ ਕਰਦਾ ਹੈ ਨਾ। ਇਹਨਾਂ ਦੇ ਇਰਾਦੇ ਵੀ ਸਾਰਿਆਂ ਦੇ ਇਰਾਦੇ ਅਸੀਂ ਰਲ ਮਿਲ ਕੇ 1000 1000, 2-2 ਹਜ਼ਾਰ ਪਾ ਕੇ ਤੇ ਸੇਵਾ ਲੁੱਟ ਲਈਏ ਹੈ ਨਾ। ਸਾਰਿਆਂ ਨੂੰ ਲੁੱਟਣੀ ਚਾਹੀਦੀ, ਹਰ ਕਿਸੇ ਨੂੰ ਲੁੱਟਣੀ ਚਾਹੀਦੀ ਆਪਦੇ ਜੋ ਵੀ ਜਿਹਦੇ ਕੋਲ ਵੀ ਗੁੰਜਾਇਸ਼ ਹੈਗੀ ਆ, ਸੇਵਾ ਕਰਨੀ ਚਾਹੀਦੀ ਆ। ਕਰਦੇ ਗੱਲਬਾਤ ਇਹਨਾਂ ਦਾ, ਕਿੱਥੋਂ ਆਏ ਆ, ਕਿਵੇਂ ਲੱਗਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਕਿਹੜਾ ਪਿੰਡ ਆਪਣਾ?
ਵੀਰ ਜੀ, ਆਪਣਾ ਪਿੰਡ ਹੈ ਜੀ ਪੰਜਵੜ ਪਿੰਡ ਹੈ, ਝਬਾਲ ਦੇ ਕੋਲ।
ਝਬਾਲ ਦੇ ਕੋਲ।
ਹਾਂਜੀ।
ਤੇ ਕਿਵੇਂ ਲੱਗਾ ਜੋ ਤੁਸੀਂ ਸਾਡੇ ਕੋਲ ਪਹੁੰਚੇ ਜੇ, ਵੀਡੀਓ ਵੇਖ ਕੇ ਪਹੁੰਚੇ?
ਵੀਡੀਓ ਵੇਖ ਕੇ ਪਹੁੰਚੇ ਵੀਰ ਜੀ, ਤੁਹਾਡੀ ਡੀਲ ਵੀ ਬੜੀ ਵਧੀਆ ਵਾ। ਹਾਂਜੀ। ਤੇ ਚੀਜ਼ਾਂ ਬਹੁਤ ਸੋਹਣੀਆਂ ਨੇ।
ਕੋਈ ਕਮੀ ਪੇਸ਼ੀ ਸਾਡੇ ਵੱਲੋਂ?
ਕੋਈ ਕਮੀ ਪੇਸ਼ੀ ਨਹੀਂ, ਬੜਾ ਵਧੀਆ ਡੀਲ।
ਲੁੱਟ ਲੈਣੀ ਸੇਵਾ ਹੁਣ।
ਲੁੱਟ ਲੈਣੀ ਸੇਵਾ, ਚਲੋ ਸੇਵਾ ਲੁੱਟਣ ਵਾਲਾ ਪਰਮਾਤਮਾ, ਇਹ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ।
ਦੇ ਨਾਲ ਹੀ।
ਇਹ ਪਿੰਡ ਆਪਣੇ ਜੀ ਸੇਵਾਦਾਰ ਲਾਂਗਰੀ।
ਅੱਛਾ, ਲਾਂਗਰੀ।
ਬਾਬਾ ਰਵੇਲ ਸਿੰਘ।
ਬਾਬਾ ਰਵੇਲ ਸਿੰਘ।
ਤੇ ਸਾਰੇ ਵੀਰ ਭਰਾ ਉਹਨੂੰ ਥੋੜ੍ਹੀ ਥੋੜ੍ਹੀ ਉਗਰਾਹੀ ਕਰਕੇ ਇੱਕ ਗਿਫਟ ਦੇਣ ਲੱਗੇ। ਉਹ ਵਿਚਾਰਾ ਸਾਈਕਲ ਤੇ ਆਉਂਦਾ ਏ। ਅੱਛਾ ਜੀ। ਤੇ ਹਨੇਰੇ ਜਾਂਦਾ ਏ ਸਾਰਾ ਸੇਵਾ ਸਾਂਭ ਕੇ।
ਮੈਂ ਨਾ ਧੰਨਵਾਦ, ਤੁਹਾਡੇ ਵਰਗੇ ਵੀ ਜਿਗਰੇ ਕਿਸੇ ਕਿਸੇ ਨੂੰ ਦੇਣਾ ਪਰਮਾਤਮਾ ਨੇ।
ਜੀ ਸੇਵਾ ਜੀ ਪਰਮਾਤਮਾ ਕਰਾਉਣ ਵਾਲਾ, ਬੰਦਾ ਕੌਣ ਹੁੰਦਾ ਏ? ਹਾਂਜੀ। ਤੇ ਚਲੋ ਵੀਰਾਂ ਭਰਾਵਾਂ ਦੀ ਜੋ ਸਹਿਯੋਗ ਨਾਲ, ਬਾਬਾ ਰਵੇਲ ਸਿੰਘ ਆ ਪੰਜਵੜ ਸੇਵਾਦਾਰ ਆ, ਉਹਨੂੰ ਗਜਾ ਵਾਸਤੇ ਆਪਾਂ ਸਕੂਟਰੀ ਲੈ ਕੇ ਦੇਣ ਲੱਗੇ।
ਹਾਂਜੀ, ਹਾਂਜੀ। ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਲੰਮੀਆਂ ਉਮਰਾਂ ਬਖਸ਼ਣ।
ਹਾਂਜੀ, ਹਾਂਜੀ।
ਔਰ ਆਪਣਾ ਵਧੀਆ ਡੀਲ ਕੀਤੀ।
ਵਧੀਆ ਡੀਲ ਕੀਤੀ ਤੁਸੀਂ।
ਆਪਾਂ ਨੂੰ ਜੀ?
ਬਹੁਤ ਵਧੀਆ।
ਵਧੀਆ ਲੱਗਾ।
ਹਾਂਜੀ।
ਆਪਾਂ ਨੂੰ ਜੀ ਵਧੀਆ ਲੱਗਾ। ਧੰਨਵਾਦ।
ਵਧੀਆ, ਬਹੁਤ ਵਧੀਆ।
ਧੰਨਵਾਦ ਸਾਰੇ ਵੀਰਾਂ ਦਾ। ਔਰ ਇਦਾਂ ਹੀ ਸੇਵਾ ਲੁੱਟਦੇ ਰਹੋ ਜਿੰਨੇ ਜੋਗੇ ਅਸੀਂ, ਜੋ ਗੁੰਜਾਇਸ਼ ਸਾਡੇ ਕੋਲੋਂ ਨਿਕਲਦੀ ਆ, ਅਸੀਂ ਵੀ ਜੋ ਤੁਸੀਂ ਸੇਵਾ ਕਰਨੀ ਆ, ਅਸੀਂ ਵੀ ਸਹਿਯੋਗ ਦੇਵਾਂਗੇ ਵਿੱਚ। ਔਰ ਇਦਾਂ ਦੀਆਂ ਸੇਵਾ ਸਾਰੇ ਭਰਾ ਲੁੱਟੋ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਧੰਨਵਾਦ ਸਾਰੇ ਵੀਰਾਂ ਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਆਈਡੀ ਨੂੰ ਕਰੋ ਫੋਲੋ। ਤੁਸੀਂ ਪਹੁੰਚੋ ਵਲਟੋਹੇ, ਦਈਏ ਤੁਹਾਨੂੰ ਢੇਰ ਸਾਰਾ ਪਿਆਰ। ਧੰਨਵਾਦ।